ਅਜੂਬਾਤ ਓਏ ਚਲੋ ਚਲੋ ਚੱਲ ਚੱਲ ਅੱਗੇ ਅੱਗੇ ਵਾ ਇੱਕ ਦਿਨਾਂ ਪਾਰੀ ਤੇ ਨਾ ਕੋਈ ਫੋਨ ਬਣਾਉਂਦੇ ਚਲੋ ਚਲੋ ਗੱਡੀ ਕਿੱਥੇ ਦੂਜੀ ਪੈਲੇ ਜਾਂਦੇ ਪੁੱਛ ਨੂੰ ਦੱਸਿਆ ਮੁੱਕ ਗਿਆ ਜਿਹੜਾ ਮਾਦਾ ਮਾਰਿਆ ਕੀ ਕੀ ਨਾਸ ਇਹਨਾਂ ਦਾ ਕਾਉਂਟ ਹੈ ਕਿੱਥੋਂ ਦੇ ਨੇ ਜਗਤਪੁਰ ਖੁਰਦ ਤਦ ਮਾਰਿਆ ਕਦੇ ਨਾ ਜਦੋਂ ਮਾਰਿਆ ਵੀ ਨਾ ਦਾ ਬੰਦੇ ਨੇ ਮਾਰਿਆ ਜਿਹਨੇ ਗੋਲੀ ਮਾਰੀ ਜਿਹਦੇ ਗੋਲੀ ਮਾਰੀ ਦਾ ਕੀ ਨਾਮ ਸੀ ਮਮੀ ਨੂੰ ਤੀਪ ਜਿਹਨੇ ਗੋਲੀ ਮਾਰੀ ਤੀਪ ਦਾ ਸਪੀਡ ਜਿਹਨਾਂ ਦਾ ਨਹੀਂ ਗੱਲ ਹੋ ਗਈ ਔਰ ਸਭ ਤੋਂ ਵੱਡੀ ਗੱਲ ਪਤਾ ਕਿਉਂ ਲਿਖੀ ਹੈ ਬੋਲੇ ਜੇ ਨਾ ਤਾਂ ਗੀਦਨ ਦੇ ਰੈਫੀਕੇ ਪੜੇ ਜਾਓ ਕਿ ਇੱਕ ਮਰਫਲੋਗ ਬਤਾ ਕੱਲ ਪੁੱਛੀ ਕਰਨ ਵਾਸਤੇ ਬਸ ਇਹਨਾਂ ਦੇ ਪਿੱਛੇ ਹੋ ਗਏ ਨੇ ਇਨਟੀਮੇਸ਼ਨ ਸਾਨੂੰ ਪਹਿਲਾਂ ਸੀਗੀ ਕਿ ਇਹੋ ਜਿਹੇ ਕੋਈ ਬੜਬੜ ਹੋ ਸਕਦੀ ਆ ਧਿਆਨ ਦਿਆਂ ਦਾ ਕਰਨ ਨੂੰ ਕਿ ਅਸੀਂ ਆਪ ਨਹੀਂ ਕਰ ਸਕਦੇ ਲੇਕਿਨ ਨਹੀਂ ਇਹੋ ਜੀ ਕਾਨੂੰਨ ਵਾਸਤੇ ਲੈਣਾ ਸੀ ਤੁਹਾਡੇ ਕੋਲ ਪੁਲਿਸ ਨੂੰ ਕੋਈ ਇਨਟੀਮੇਸ਼ਨ ਦਿੱਤੀ ਕਿ ਚਾਰ ਚਾਰ ਪਹਿਲਾਂ ਇਨਟੀਮੇਸ਼ਨ ਦਿੱਤੀ ਗਿਆ ਐਸਐਸਪੀ ਸਾਡੇ ਤੇ ਹੀ ਆ ਐਸਐਸਪੀ ਸਾਡੇ ਕਾਟਰ ਦਾ ਐਸਐਸਪੀ ਸਰ ਇੱਕ ਹੀ ਹੁੰਦੇ ਆ ਐਸਐਸਪੀ ਜਿਹੜੇ ਸਾਡੇ ਮੀਆਂ ਸੋਹਜੀਤ ਸਿੰਘ ਜੀ ਉਹਨਾਂ ਦੀ ਸੀਗੀ ਉਹਨਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਡੀਐਸਪੀ ਜਿਹੜੇ ਸਾਡੇ ਸਿਟੀ ਨੇ ਆਕੇ ਪੁਰਾਣਾ ਸ਼ਾਲਾ ਜਿਹੜਾ ਖਾਣਾ ਉੱਥੇ ਕਹਿ ਦਿੱਤਾ ਪੁਰਾਣਾ ਸ਼ਾਲਾ ਦੇ ਦੋ ਬੰਦੇ ਆਏ ਨੇ ਪਰਸੋਂ ਪਰਸੋਂ ਦੀ ਗੱਲ ਹੈ ਪਰਸੋਂ ਦੋ ਆਏ ਨੇ ਸਿਰਫ ਦੋ ਬੰਦੇ ਉਹ ਵੀ ਬਜ਼ੁਰਗ ਬਜ਼ੁਰਗ ਜਿਹੜੇ ਇਹਨਾਂ ਨੇ ਪੀਓ ਫੋਡਰ ਵਾਸਤੇ ਬੰਦੇ ਭੇਜੇ ਸੀਗੇ ਸਾਹਮਣੇ ਸਾਹਮਣੇ ਲਲਕਾਰਾ ਮਾਰ ਕੇ ਬੰਦੇ ਦੌੜ ਗਏ ਨੇ ਤਿੰਨ ਮੋਟਰਸਾਈਕਲ ਦੇ ਉੱਪਰ ਬੈਠੇ ਹੋਏ ਸੀਗੇ ਸਾਹਮਣੇ ਸਾਹਮਣੇ ਦੌੜ ਗਏ ਔਰ ਕੱਲ ਅੱਜ ਮੈਨੂੰ ਡੀਐਸਪੀ ਸਾਹਿਬ ਦਾ ਫਿਰ ਫੋਨ ਆਇਆ ਮਨੋਂ ਨਿੱਕੋ ਗੱਲ ਕਿ ਮੈਂ ਕਹਾ ਮੈਂ ਜੀ ਸਾਹਿਬ ਉਹਨਾਂ ਨੇ ਕਹਿਣਾ ਕਿ ਉਹਨੂੰ ਮਾਰ ਦੇਣਾ ਜੇ ਉਹਨਾਂ ਕੋਲ ਹਥਿਆਰ ਨਹੀਂ ਉਹਨਾਂ ਦਾ ਕੰਮ ਹੀ ਅੱਧਾ ਘੰਟੇ ਬਾਅਦ ਹੀ ਗੁਰੂ ਇਹਨਾਂ ਦਾ ਕਾਲ ਆ ਗਿਆ ਉਥੇ ਕਿ ਉਹ ਕੋ ਗੋਲੀ ਮਾਰ ਗਏ ਤੇ ਸਭ ਤੋਂ ਵੱਡੀ ਨਮੋਸ਼ੀ ਵਾਲੀ ਗੱਲ ਦੇਖੋ ਕਿ ਜਿਹੜੀ ਉਥੇ ਲੇਡੀ ਜਿਹੜੀ ਉਥੇ ਖੜੀ ਹੈ ਆਫੀਸਰ ਖੜੀ ਹੈ ਉਹਨੂੰ ਇਹਨਾਂ ਨੇ ਦੱਸਿਆ ਤੇ ਗੋ ਕਹਿੰਨੇ ਪੇ ਤੁਸੀਂ ਆਪ ਪਹੁੰਚੋ ਜੇ ਨਹੀਂ ਆਪੜੇ ਤਾਂ ਇਹ ਪੁਲਿਸ ਕਾਲ ਹੋਵੇਗਾ ਉਹਨਾਂ ਦਾ ਨਾਮ ਕੀ ਨਾਮ ਸੁਣਾਦਾ ਕਿਪਿੰਦਰ ਟੀ ਨੇ ਐਸਐਚਓ ਐਸਐਚਓ ਐਸਐਸ ਆਈ ਉਹ ਇਹ ਜਦੋਂ ਜਵਾਬ ਨਹੀਂ ਦਿੰਦੇ ਨੇ ਕਿਹਨਾਂ ਵਾਰੀ ਜੀ ਹਾਂਜੀ ਬਲੇ ਬਾਈਕ ਤੇ ਉਹਨਾਂ ਦਾ ਕੀ ਆ ਗਿਆ ਔਰ ਜੀ ਜੀ ਜਿੰਦਗੀ ਨਹੀਂ ਹੈ ਇਨਸਲਪ ਹੈ ਜਿਹੜੀ ਨਵੀਂ ਪੌਂਦ ਫੇਰ ਦੁਬਾਰਾ ਜੈਂਪੁਰ ਦੇ ਰੋਕੇ ਖੜੀ ਹੋ ਰਹੀ ਹੈ ਉਹ ਚੀਜ਼ ਹੈ ਗਿਆ ਇਹ ਆਲਰੇਡੀ ਪੀਓ ਨੇ ਇਹ ਜਿਹੜੇ ਮੁੰਡੇ ਨੇ ਆਲਰੇਡੀ ਪੀਓ ਨੇ ਔਰ ਇਹਦੀ ਇਨਫੋਰਮੇਸ਼ਨ ਮੇਰੇ ਆਲਰੇਡੀ ਪਹਿਚਾਣ ਹੋ ਗਈ ਇਹਨਾਂ ਦੀ ਬਿਲਕੁਲ ਪਹਿਚਾਣ ਹੈ ਇਹ ਇੱਕ ਖਸਤੋ ਦਿਨ ਤੋਂ 10 ਦਿਨ ਤੋਂ ਇਹਦੀ ਪਹਿਚਾਣ ਹੋਈ ਹੈ ਆਲਰੇਡੀ ਪੁਰਾਣੇ ਤੋਂ ਧਿਆਨ ਚਾ ਗਿਆ ਬਾਕੀ ਇਹ ਜਿਹੜੇ ਬੰਦੇ ਸੀ ਬਾਈ ਨੇਮ ਦੱਸੇ ਹੋਏ ਸੀਗੇ ਪਰਸੋਂ ਉਹਨਾਂ ਨੂੰ ਫੜਨ ਵਾਸਤੇ ਫੀਲਿੰਗ ਵੀ ਕਿਸੇ ਜੀਸੀ ਪੁਨਾਸ ਵਾਲੇ ਦੁਆਏ ਸੀ ਨੂੰ ਫੜਾ ਲੈਣਾ ਹੈ ਖੜੇ ਮੁੰਡੇ ਸੀ ਨਾਲ ਉਸ ਵੇਲੇ ਸਾਹਮਣੇ ਉਹ ਬੜਕ ਮਾਰ ਕੇ ਮੁੰਡੇ ਘੋੜੇ ਇਹ ਵਾਈਸ ਪ੍ਰੈਜ਼ੀਡੈਂਸੀ ਦਾ ਡਿਸਟ੍ਰਿਕਟ ਦਾ ਔਰ ਇਸ 10 15 ਸਾਲ ਤੋਂ ਸਾਡੇ ਨਾਲ ਜੁੜਿਆ ਹੋਇਆ ਔਰ ਸਭ ਤੋਂ ਪਹਿਲੀ ਗੱਲ ਜਿਹੜੀ ਮੈਂ ਤੁਹਾਨੂੰ ਕਹਿਣਾ ਚਾਹਾਂਗਾ ਪਤਾ ਨਹੀਂ ਮੈਨੂੰ ਇਸ ਟਾਈਮ ਕਹਿਣਾ ਚਾਹੀਦਾ ਕਿ ਨਹੀਂ ਕਹਿਣਾ ਚਾਹੀਦਾ ਬੁਰਿੰਦਰ ਮੁੰਨੇ ਨੂੰ ਟਾਰਗੇਟ ਕਰਨ ਵਾਸਤੇ ਕੋਈ ਮੁੰਡਾ ਗਿਆ ਸੀ ਫੋਰਨ ਉਹ ਥੋੜੇ ਦਿਨ 10 ਦਿਨ 15 ਦਿਨ ਪਹਿਲਾਂ ਆਇਆ ਹੈ ਉੱਥੇ ਇਹ ਮੁੰਡੇ ਜਿਹੜੇ ਸੀ ਨਾ ਆਪਣੇ ਆਪ ਨੂੰ ਡਿਵੈਲਪ ਕਰਨ ਵਾਸਤੇ ਆਪਣੇ ਆਪ ਨੂੰ ਇੱਕ ਹੋਂਦ ਭਰਨ ਵਾਸਤੇ ਕੌਣ ਜਿਹਨਾਂ ਮਾਰਨ ਦਾ ਨਾਂ ਕੀ ਇਹਦਾ ਕੋਈ ਚਾਰ ਜਵਾਲਵਰ ਨਹੀਂ ਕੋਈ ਮੀਤਾ ਇਕ ਉਹ ਦੋ ਪੈਗਾ ਵੈ ਇਕ ਉਹ ਪ੍ਰਿੰਸ ਹੈ ਇਹਨਾਂ ਕੋਲ ਚਾਰ ਰਿਵਾਲਵਰ ਕਿਉਂ ਮਾਰਾ ਕਾਰ ਸਪੇਨ ਕਹਿੰਦਾ ਹੈ ਜਿਹਨਾਂ ਕੋਲ ਰਿਵਾਲਵਰ ਹੈ ਇੱਕ ਰਿਵਾਲਵਰ ਹੋਰ ਸਪੇਨ ਮੇਡ ਹੈਗਾ ਇੱਕ ਇਟਲੀ ਮੇਡ ਹੈਗਾ ਕਿਉਂਕਿ ਇਹ ਮੁੰਡੇ ਨੇ ਸਾਰੀ ਇਨਫੋਰਮੇਸ਼ਨ ਉਹਨਾਂ ਕੋਲ ਰੱਖੀ ਦਿੱਤੀ ਸੀ ਜੇ ਇਹ ਨੂੰ ਸੁਬਾਹ ਪਰ ਪੁਲਿਸ ਤੇ ਅੰਚਲਨ ਦੱਸੇਗਾ ਔਰ ਹਰ ਵਾਰੀ ਜਿੰਨੀ ਵਾਰੀ ਗੱਲ ਹੋਈ ਹੈ ਇਹ ਜ਼ਰੂਰ ਕਿਹਾ ਗਿਆ ਵਾ ਕਿ ਇਹਨਾਂ ਨੇ ਕੋਈ ਨਾ ਕੋਈ ਬੱਚਾ ਲੈ ਬਣਾ ਕਿਉਂਕਿ ਹਰ ਦੂਸਰੇ ਦਿਨ ਕੀ ਕਰਦੇ ਹੈ ਕਿਸੇ ਨਾ ਕਿਸੇ ਦੇ ਗਰਦਨ ਤੇ ਸਿਰ ਤੇ ਰਿਵਾਲਵਰ ਰੱਖਦੇ ਰੰਜਿਸ਼ ਰੰਜਿਸ਼ ਨਹੀਂ ਰੰਜਿਸ਼ ਕੋਈ ਰੰਜਿਸ਼ ਨਹੀਂ ਆਪਣੇ ਨੂੰ ਡਵੈਲਪ ਡਿਸਟ੍ਰਿਕਟ ਵੈਸਪਨ ਸਾਡੇ ਸ਼ਿਵ ਸਿੰਘ ਨੰਦਾ ਬਾਲਾ ਠਾਕਰੇ ਸ਼ਿਵ ਸਿੰਘ ਵਾਲਾ ਸਾਹਿਬ ਠਾਕਰੇ ਦਾ ਔਰ ਇਹ ਸਿਰਫ ਇਹਨਾਂ ਜਰੂਰ ਕਹਿਣਾ ਚਾਹਾਂਗਾ ਕਿਉਂਕਿ ਇਹ ਜਿਹੜੇ ਹੈਗੇ ਕਿੰਨੇ ਕਿੰਨੇ ਮੁੰਡੇ ਆ 18 18 19 ਸਾਲ ਸਾਲ ਦੇ ਮੁੰਡੇ ਆ ਸਾਰੇ ਕੋਈ ਨਜ਼ਰਾ ਵੀ ਨਹੀਂ ਕਿ ਬੜੇ ਮੈਚੂਰ ਹੈ ਕਿ ਨਹੀਂ ਲੇਕਿਨ ਇਹਨਾਂ ਏਜ ਵਿੱਚ ਵੀ ਆ ਕੇ ਉਹਨਾਂ ਨੇ ਇਹਨਾਂ ਕਾਇਮ ਕਰਾਇਆ ਕਿ ਉਹਨਾਂ ਪੀਓ ਕੋਸ਼ਿਸ਼ ਕੀਤਾ ਗਿਆ ਔਰ ਜੇ ਪੀਓ ਨੇ ਤਾਂ ਫਿਰ ਇਹ ਸਾਡੇ ਮੁੰਡਿਆਂ ਨੂੰ ਇਸ ਚੀਜ਼ ਦਾ ਸਾਰਾ ਪਤਾ ਲੱਗ ਸਕਦਾ ਹੈ ਤੇ ਫਿਰ ਪੁਲਿਸ ਨੂੰ ਵੀ ਉਹ ਨਹੀਂ ਪਤਾ ਲੱਗਦਾ ਕਿਉਂ ਇੰਟੈਲੀਜੈਂਸ ਸਰ ਕਹਿੰਦੇ ਇੰਟੈਲੀਜੈਂਸ ਫਲੌਪ ਹੈ ਇੰਟੈਲੀਜੈਂਸ ਪਾਣੀ ਛਾਲੇ ਚ ਕੋਈ ਗੋਲੀ ਚੱਲੀ ਜਿੱਥੇ ਕੋਈ ਨਹੀਂ ਜਿਹੜਾ ਹੈ ਸਨਮੁਖਮੇਸ਼ਰ ਆਈ ਮੈਂ ਬਰੌਲਰ ਫੋਟੋ ਨੂੰ ਅਸਲਾ ਲਿਆ ਕੇ ਆ ਸੀ ਮੈਂ ਜੋ ਫਿਰ ਆਇਆ ਸੀਗਾ ਐਡਮਿਸ਼ਨ ਸੀਗਾ ਉਹਦੀ ਅਨਫੋਰਚੂਨੇਟ ਡੈਥ ਹੋ ਗਈ ਹੈ ਤੇ ਫੱਟ ਜਿਹੜੀ ਹੈ ਪਤੀ ਛਾਲੇ ਪਾਣੀ ਛਾਲੇ ਤੇ ਜੁਆਇਟ ਹੈ ਉਹਨਾਂ ਦਾ ਸਾਰੀ ਕਰ ਮਨੋਣਾ ਕਹਿੰਦਾ ਸ਼ਿਵ ਸ਼ਾਨ ਨੇਤਾ ਸਾਹਿਬ ਇਹ ਜੀ ਵੈਰੀਫਾਈ ਕਰਦੇ ਆ